ਇਹ ਸੋਲਾਂ ਬਾਈ ਬਾਰਾਂ।
ਸੋਲਾਂ ਬਾਈ ਬਾਰਾਂ।
ਹਾਂਜੀ।
ਤੇ ਜ਼ਿਆਦਾਤਰ ਆਮ ਮੰਜਿਆਂ ਦੀ ਚੌੜਾਈ ਲੰਬਾਈ ਜਿਹੜੀ ਇੰਨੀ ਨਹੀਂ ਹੁੰਦੀ, ਤਾਂ ਜਦੋਂ ਦਾ ਇਹ ਮੰਜਾ ਇਹ ਬਣਾ- ਇੱਥੇ ਲਾਇਆ?
ਇਹਨੂੰ ਪਝੱਤਰ ਸਾਲ ਤੋਂ ਉੱਪਰ ਹੋ ਗਏ, ਪਝੱਤਰ ਸਾਲ ਟੱਪ ਗਏ।
ਇਹਦੀ ਨਿਰਵਾਰ ਹੈ ਜਿਹੜੀ ਹੈ, ਜਿਹੜਾ ਇਹ ਮ- ਚੀਜ਼ ਨਾਲ ਬੁਣਿਆ ਹੋਇਆ ਹੈ, ਕਿੰਨਾ ਕੁ ਸਮਾਂ ਜਾਂਦਾ ਇਸ ਨੂੰ ਬੁਣਨ ਲੱਗੇ?
ਇਹਨੂੰ ਹਰ ਦੀਵਾਲੀ ਇੱਕ ਮਹੀਨਾ ਪਹਿਲਾਂ ਬਣਾਉਣਾ ਆਪਾਂ, ਰੰਗ ਰੋਗਨ ਸਾਰੇ ਕਰਾਉਣਾ, ਮੰਜਾ ਨਵਾਂ ਬਣਾਉਣਾ, ਸਾਰਾ ਰੰਗ ਰੋਗਨ, ਸਫਾਈ ਸਫੂਈ ਕਰੀਦੀ ਹੈ, ਹਰ ਮਹੀਨੇ ਸਫਾਈ ਕਰੀਦੀ ਹੁੰਦੀ। ਇਹਦਾ ਖਿਆਲ ਰੱਖੀਦਾ, ਪੂਰਾ ਰੱਖੀਦਾ। ਯਾਤਰੂ ਬਹੁਤ ਖੁਸ਼ ਹੋ ਜਾਂਦੇ ਆ, ਯਾਤਰੂ ਬਹਿੰਦੇ ਆ, ਅਰਮਾਨ ਕਰਦੇ ਆ। ਜਦੋਂ ਯਾਤਰੂ ਆ ਜਾਂਦੇ ਆਪਾਂ ਪਰੇ ਹੋ ਜਾਂਦੇ ਆ। ਯਾਤਰੂ ਬੜੀ ਫੋਟੋ ਲਾਉਂਦੇ ਆ। ਗੁਰੂ ਮਹਾਰਾਜ ਦੀ ਕਿਰਪਾ ਵਾ ਇੱਥੇ।
ਇਹ ਭਲਵਾਨ ਜੀ, ਇਹ ਸਭ ਤੋਂ ਵੱਡਾ ਮੰਜਾ ਮੰਨਿਆ ਜਾ ਰਿਹਾ, ਦੁਨੀਆ ਦਾ ਸਭ ਤੋਂ ਵੱਡਾ ਮੰਜਾ ਹੈ।
ਇਸ ਵਰਲਡ 'ਚ ਨਹੀਂਗਾ, ਵਰਲਡ 'ਚ ਨਹੀਂਗਾ।
ਅੱਛਾ।
ਕਿੱਥੇ ਮਰਜ਼ੀ ਤੁਸੀਂ ਆਇਓ, ਏਅਰਪੋਰਟ ਆਇਓ, ਤੇ ਵੱਡੇ ਮੰਜੇ ਕੋਲ ਜਾਣਾ ਤਾਂ ਛੱਡ ਜਾਏਗਾ।
ਤੇ ਇਹ ਜਿਹੜੇ ਪਾਵੇ ਬਣੇ ਹੋਏ ਨੇ ਭਲਵਾਨ ਜੀ, ਇਹਦੇ ਬਾਰੇ ਜ਼ਰੂਰ ਦੱਸੋ। ਪਾਵੇ ਵੀ ਬੜੇ ਇਹਨਾਂ ਦੇ ਮੋਟੇ ਤੇ ਚੌ- ਚੌੜੇ ਆ, ਕਿੰਨੀ ਕੁ ਮਿਹਨਤ ਲਾਈ ਜਾਂਦੀ ਇਹਨਾਂ ਦੀ?
ਇਹ ਟਾਹਲੀ ਦੇ ਗਏ ਆ, ਕਾਲੀ ਟਾਹਲੀ ਦੇ।
ਅੱਛਾ ਜੀ।
ਇਹ ਦੋ ਵਾਰੀ ਨਵੇਂ ਬਣੇ ਆ ਬਾਵੇ।
ਦੋ ਵਾਰੀ ਨਵੇਂ ਬਣੇ।
ਹਾਂ।
ਤੇ ਭਲਵਾਨ ਜੀ, ਇਹ ਵੀ ਪਤਾ ਚੱਲਿਆ ਕਿ ਜਦੋਂ ਵੋਟਾਂ ਦੇ ਦੌਰ ਹੁੰਦਾ, ਚੁਣਾਵੀ ਮਾਹੌਲ ਹੁੰਦਾ, ਤਾਂ ਇੱਥੇ ਵੱਡੇ ਵੱਡੇ ਰਾਜਨੇਤਾ ਵੀ ਪਹੁੰਚਦੇ ਨੇ, ਕੀ ਸੱਚਾਈ ਇਹਦੇ ਵਿੱਚ?
ਇੱਥੇ ਕਿਸੇ ਨਾਂ ਥੋੜਾ, ਜਿਹੜੇ ਸਾਰੇ ਭਰਾ ਵਾ, ਸਾਰੇ ਆਪਣੇ ਜੀ ਹੈ, ਕਿਹੜਾ ਮਰਜ਼ੀ ਆਵੇ ਬਵੇ, ਕੋਈ ਗੱਲ ਨੀ।
ਹੁੰਦਾ ਕਿੰਨੇ ਕੁ ਨੇਤਾ ਪਹੁੰਚੇ ਹੋਏ ਨੇ? ਇਹਦੇ ਦੇਸ਼ ਦੇ ਪ੍ਰਧਾਨ ਮੰਤਰੀ ਨ- ਮਰਹੂਮ ਸਰਦਾਰ ਮਨਮੋਹਨ ਸਿੰਘ ਜੀ ਇੱਥੇ ਪਹੁੰਚੇ ਹੋਏ ਸੀ।
ਸਾਡੇ ਸ਼ਹਿਰ ਦੇ ਵੀ ਦਾਰਾ ਸਿੰਘ ਸਾਡੇ ਸ਼ਹਿਰ ਦਾ ਹੈਗਾ, ਇਹ ਨਾਲ ਹੀ ਘਰ ਦਾਰਾ ਸਿੰਘ ਦਾ ਹੈਗਾ।
ਜੀ।